ਜਿਹੜਾ ਨੈਨੀ ਪ੍ਰੋਗਰਾਮ ਦਾ ਬੜਾ ਰੋਲਾ ਪਿਆ ਹੋਇਆ, ਜਿਹੜਾ ਹੋਮ ਸਪੋਰਟ ਵਰਕਰ ਤੇ home child care pilot program, P R ਮਿਲਣੀ ਹੈ ਦਸ ਹਜ਼ਾਰ ਪਲੱਸ ਬੰਦੇ ਨੂੰ। ਸੋ ਕੁਛ ਚੀਜ਼ਾਂ ਦਾ ਧਿਆਨ ਰੱਖਣਾ ਜੇ ਤੁਸੀਂ ਆਪਣੇ ਚਾਂਸਸ ਵਧਾਉਣਾ ਚਾਹੁੰਦੇ ਹੋ ਪੀਆਰ ਦੇ ਲਈ। ਵਰਕ ਐਕਸਪੀਰੀਅੰਸ ਤੁਹਾਡਾ ਵੈਲਿਡ ਹੋਣਾ ਚਾਹੀਦਾ ਹੈ। E C A ਪਹਿਲਾਂ ਕਰਾ ਕੇ ਰੱਖੋ, ਜਿਹਨੂੰ ਆਪਾਂ ਵੈਸ ਕਹਿੰਦੇ ਆ। P C C ਆਪਣੀ ਪਹਿਲਾਂ ਕਰਵਾ ਕੇ ਰੱਖੋ ਤੇ ਕੋਈ ਸਪਾਂਸਰ ਲੱਭ ਕੇ ਰੱਖੋ, ਤੁਹਾਡਾ ਕੋਈ ਰਿਸ਼ਤੇਦਾਰ ਆ ਜਾਂ ਕੋਈ ਯਾਰ ਮਿੱਤਰ ਹੈ ਜਿਹਦੇ ਘਰ ਕੋਈ ਬਜ਼ੁਰਗ ਜਾਂ ਕੋਈ ਬੱਚੇ ਹੈਗੇ ਆ। ਸੋ ਅੱਜ ਟਾਈਮ ਆ ਉਹਨਾਂ ਨੂੰ ਵੀ ਪਰਖਣ ਦਾ। ਜੇ ਉਹਨਾਂ ਦੀ ਇਨਕਮ ਤਕਰੀਬਨ ਅੱਸੀ ਹਜ਼ਾਰ ਡਾਲਰ ਦੇ ਕਰੀਬ ਹੈਗੀ ਆ ਫੈਮਿਲੀ ਇਨਕਮ, ਤਾਂ ਉਹ ਤੁਹਾਨੂੰ ਇੱਕ ਲੈਟਰ ਦੇ ਨਾਲ ਪੀਆਰ ਦੇ ਲਈ ਸਪਾਂਸਰ ਕਰ ਸਕਦੇ ਹੋ। ਕਿਸੇ ਏਜੰਟ ਦੇ ਕੋਲੋਂ ਜਾਂ ਕਿਸੇ ਕੋਲੋਂ ਕੋਈ ਪੇਡ ਇਨਵੀਟੇਸ਼ਨ ਸਪਾਂਸਰ ਲੈਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਰਿਲੇਟਿਵ, ਯਾਰ ਦੋਸਤ, ਫਰੈਂਡ, ਕਿਸੇ ਦੇ ਕੋਲੋਂ ਵੀ ਤੁਸੀਂ ਲੈ ਸਕਦੇ ਹੋ ਤੇ ਇੱਕ ਜੈਨੂਇਨ ਵੇ ਦੇ ਨਾਲ ਉਹ ਤੁਹਾਨੂੰ ਪੀਆਰ ਉੱਥੇ ਕਰਵਾ ਸਕਦੇ ਆ। ਕੋਈ ਬਾਹਲੀਆਂ ਲੰਬੀਆਂ ਚੌੜੀਆਂ ਰਿਕੁਆਇਰਮੈਂਟ ਨਹੀਂ ਹੈਗੀਆਂ। C L B ਚਾਰ ਚਾਹੀਦਾ। ਆਇਲਸ ਹੁਣ ਤੋਂ ਹੀ ਕਰਕੇ ਰੱਖੋ। ਚਾਰ ਸਾਢੇ ਚਾਰ ਬੈਂਡ ਤੁਹਾਡੇ ਹੈਗੇ ਆ।